ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਸ਼ਨੀ ਦਾ ਰਾਸ਼ੀ ਪਰਿਵਰਤਨ ਹੋ ਰਿਹਾ। ਕੁਝ ਲੋਕਾਂ ਦਾ ਮੈਸੇਜ ਸੀ ਕਿ ਸਾਡੀਆਂ ਰਾਸ਼ੀਆਂ ਕਿੱਥੇ ਗਈਆਂ। ਚਲੋ ਉਹ ਦੱਸਦੇ ਹਾਂ ਆਪਾਂ। ਹੁਣ ਅੱਜ ਦੱਸਾਂਗੇ ਸਿੰਘ ਰਾਸ਼ੀ, ਕੰਨਿਆ ਰਾਸ਼ੀ, ਤੁਲਾ ਰਾਸ਼ੀ ਤੇ ਬ੍ਰਿਸ਼ਚਿਕ ਰਾਸ਼ੀ ਲਈ ਕਿਉਂ ਕਿਉਂ ਦਾ ਕਾਰਨ ਲੱਭਣਾ ਬਹੁਤ ਜ਼ਰੂਰੀ ਹੈ ਕਿ ਕਿਉਂ, ਕਿਹੜੀਆਂ ਚੀਜ਼ਾਂ ਕਿਉਂ। ਜਦੋਂ ਤੁਹਾਡੇ ਦਿਮਾਗ 'ਚ ਇਹ ਹੋਣ ਲੱਗ ਗਿਆ ਨਾ, ਤੁਸੀਂ ਆਪਣੇ ਵਾਧੇ ਘਾਟੇ ਲਈ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਣ ਲੱਗ ਗਏ ਨਾ, ਤਾਂ ਸਮਝੋ ਅੱਧੀ ਜ਼ਿੰਦਗੀ 'ਚ ਸੁਧਾਰ ਆ ਜਾਏਗਾ। ਕਿਉਂਕਿ ਅਸੀਂ ਬਦਲਾਅ ਉਦੋਂ ਕਰਦੇ ਹਾਂ ਜਦੋਂ ਅਸੀਂ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦੇ ਹਾਂ। ਜਦੋਂ ਅਸੀਂ ਹਰ ਚੀਜ਼ ਲਾਹ ਕੇ ਦੂਜੇ 'ਤੇ, ਕੁਦਰਤ 'ਤੇ, ਪਰਮਾਤਮਾ 'ਤੇ ਸਿੱਟਣੀ ਸ਼ੁਰੂ ਕਰ ਦਈਏ, ਤਾਂ ਸਮਝੋ ਅਸੀਂ ਇਹ ਸੋਚਦੇ ਹਾਂ ਕਿ ਆਪਣਾ ਤੇ ਬੋਝ ਲਾਹੁਣਾ ਹੀ ਸੀ ਤੇ ਲਾਹ ਦਿੱਤਾ। ਕੁਦਰਤ ਕਦੇ ਕਿਸੇ ਦਾ ਨੁਕਸਾਨ ਨਹੀਂ ਕਰਦੀ, ਪਰਮਾਤਮਾ ਕਦੇ ਕਿਸੇ ਦੇ ਲਈ ਬੁਰਾ ਨਾ ਸੋਚਦਾ ਹੈ, ਨਾ ਬੁਰਾ ਕਰ ਸਕਦਾ। ਕਈ ਵਾਰੀ ਅਸੀਂ ਕਹਿੰਦੇ ਹਾਂ ਕਿ ਡਰ ਉਸਦੀ ਮਾਰ ਤੋਂ, ਡਰ ਉਸ ਤੋਂ ਜੋ ਕੁਦਰਤ ਕਰਨ ਵਾਲੀ ਹੈ, ਜੋ ਤੇਰਾ ਨੁਕਸਾਨ ਨਾ ਕਰੇ। ਓਨੀ ਦੇਰ ਤੱਕ ਇਹ ਨਿਯਮ ਹੈ ਕੁਦਰਤ ਦਾ ਕਿ ਓਨੀ ਦੇਰ ਤੱਕ ਕੁਝ ਵੀ ਨਹੀਂ ਹੁੰਦਾ ਜਦੋਂ ਤੱਕ ਅਸੀਂ ਕਿਸੇ ਚੀਜ਼ ਲਈ ਛੇੜਛਾੜ ਨਹੀਂ ਕਰਦੇ। ਸਿਆਣੇ ਕਹਿੰਦੇ ਆ ਸੱਪ ਵੀ ਓਨੀ ਦੇਰ ਡੰਗ ਨਹੀਂ ਮਾਰਦਾ ਜਿੰਨੀ ਦੇਰ ਤੱਕ ਉਹਨੂੰ ਪਤਾ ਨਾ ਲੱਗੇ ਕਿ ਉਸਨੂੰ ਖਤਰਾ ਹੈ, ਹੈ ਨਾ। ਜੇ ਹੁਣ ਸੱਪ ਦੀ ਫਿਤਰਤ ਹੈ ਕਿ ਉਹਨੇ ਡੰਗ ਮਾਰਨਾ, ਜਿੱਦਾਂ ਆਪਾਂ ਉੱਦਣ ਦੀ ਵੀਡੀਓ 'ਚ ਗੱਲ ਕੀਤੀ, ਅਤੇ ਨਾਲ ਇਹ ਵੀ ਫਿਤਰਤ ਹੈ ਕਿ ਉਹਨੇ ਆਪਣੀ ਖੁੱਡ ਆਪ ਬਣਾਉਣੀ ਨਹੀਂ ਹੈ, ਉਹਨੇ ਦੂਜੇ ਦੀ ਖੁੱਡ 'ਤੇ ਕਬਜ਼ਾ ਕਰਨਾ। ਅਤੇ ਜੇ ਕੁਦਰਤੀ ਤੌਰ 'ਤੇ ਕੋਈ ਕਿਸੇ ਦੀ ਆਦਤ ਹੀ ਪੈ ਗਈ ਹੈ ਕਿ ਦੂਜੇ ਦੇ ਸਿਰ 'ਤੇ ਹੀ ਬੰਦੂਕ ਰੱਖ ਕੇ ਚਲਾਉਣੀ ਹੈ, ਦੂਜੇ ਦੇ ਮੋਢੇ 'ਤੇ ਰੱਖ ਕੇ ਚਲਾਉਣੀ ਹੈ, ਜਾਂ ਦੂਜੇ ਦੀ ਬਣੀ ਬਣਾਈ ਚੀਜ਼ ਨੂੰ ਹੀ ਆਪਣੀ ਸਮਝਣਾ ਹੈ, ਤਾਂ ਫਿਰ ਕਿਹੜੀ ਦੁਨੀਆ ਦੀ ਤਾਕਤ ਹੈ ਜੋ ਉਸ ਨੂੰ ਸੁਧਾਰ ਦੇਗੀ? ਕਿਉਂਕਿ ਉਸਦੀ ਉਹ ਫਿਤਰਤ ਹੈ। ਤਾਂ ਫਿਤਰਤ ਕਦੇ ਨਹੀਂ ਬਦਲਦੀ। ਤਾਂ ਹਰ ਇਨਸਾਨ ਦੀ ਹਰ ਤਰ੍ਹਾਂ ਨਾਲ ਬਣੇ ਹੋਏ ਕੋਈ ਵੀ ਜੀਵ ਜੰਤੂ ਹੈ, ਕੋਈ ਵੀ ਹੈ ਚਾਹੇ, ਉਸਦਾ ਆਪਣਾ ਆਪਣਾ ਕੰਮ ਕੁਦਰਤ ਨੇ ਲਾਇਆ ਹੈ। ਇੱਦਾਂ ਹੀ ਇਨਸਾਨਾਂ ਦੀਆਂ, ਭਾਵੇਂ ਦੇਖਣ ਨੂੰ ਇਨਸਾਨ ਆ, ਕਹਿਣ ਨੂੰ ਵੀ ਇਨਸਾਨ ਆ, ਪਰ ਹਰ ਕਿਸੇ ਦਾ ਸੁਭਾਅ, ਮਨ, ਦਿਮਾਗ, ਸੋਚ ਹਰ ਹਾਲਾਤ ਨੂੰ ਲੈ ਕੇ ਅਲੱਗ-ਅਲੱਗ ਹੈ। ਹਾਲਾਤ ਇੱਕ ਤਰ੍ਹਾਂ ਦੇ ਆ, ਸੋਚ ਤੇ ਮਨ ਹਰ ਕਿਸੇ ਦੇ ਆਪਣੇ। ਕਿਸੇ ਨੇ ਸਿਰਫ ਰੋਟੀਆਂ ਸੇਕਣੀਆਂ ਨੇ ਤੇ ਕਿਸੇ ਨੇ ਸਿਰਫ ਰੋਟੀਆਂ ਦੇਖਣੀਆਂ ਨੇ, ਕਿਸੇ ਨੇ ਸਿਰਫ ਉਸ ਤੋਂ ਫਾਇਦਾ ਲੈਣਾ ਤੇ ਕਿਸੇ ਨੇ ਸਿਰਫ ਉਸ ਨੂੰ ਇੰਜੋਏ ਕਰਨਾ। ਤੇ ਕਿੱਥੇ ਬਦਲ ਦਾਂਗੇ ਭਾਈ, ਤੂੰ ਵੀ ਫਾਇਦਾ ਲੈ ਲੈ, ਨਹੀਂ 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 ਤੂੰ ਵੀ ਰੋਟੀਆਂ ਸੇਕ ਲੈ, ਨਹੀਂ ਕਹਿ ਸਕਦੇ। ਜਿਸਨੇ ਜੋ ਕਰਨਾ ਜੋ ਕਰਨਾ ਉਸ ਦੇ ਵਕਤ ਅਨੁਸਾਰ ਉਸਨੂੰ ਕੁਦਰਤ ਨੇ ਉਸੇ ਹੀ ਕੰਮ ਲਾਇਆ। ਇਹ ਤਾਂ ਸਮਝਦੇ ਹੋ ਨਾ ਤੁਸੀਂ। ਹੁਣ ਜੋ ਸ਼ਨੀ ਰਾਸ਼ੀ ਪਰਿਵਰਤਨ ਕਰ ਰਿਹਾ ਢਾਈ ਸਾਲ ਲਈ, ਦੇਖੋ ਤੁਸੀਂ ਤੁਸੀਂ YouTube ਖੋਲੋ, ਭਰੀ ਪਈ ਹੈ, ਭਰੀ ਪਈ ਹੈ ਇਸ ਚੀਜ਼ ਲਈ ਕਿ ਆਹ ਹੋ ਜਾਣਾ ਹੈ, ਆਹ ਹੋ ਜਾਣਾ ਹੈ, ਆਹ ਹੋ ਜਾਣਾ ਹੈ। ਮੈਂ ਕਹਿੰਦੀ ਹਾਂ ਜੋ ਹੋ ਰਿਹਾ ਇੱਦੋਂ ਬੁਰਾ ਕੀ ਹੋ ਜਾਏਗਾ ਦੱਸੋ, ਹੈ ਨਾ। ਰਹੀ ਗੱਲ ਚੰਗੇ ਦੀ, ਤੇ ਚੰਗਾ ਤੇ ਤੁਹਾਡੀ ਸੋਚ ਹੈ। ਚੰਗਾ ਚੰਗਾ ਮਤਲਬ ਪਵਿੱਤਰ ਕੀ ਹੈ? ਪਵਿੱਤਰ ਤੇ ਅਸੀਂ ਆਪ ਹਾਂ ਤੇ ਸਾਡੀ ਸੋਚ ਹੈ, ਜੋ ਅਸੀਂ ਸੋਚ ਰਹੇ ਹਾਂ। ਭਰ ਲਓ ਜੋ ਕੁਛ ਆਪਣੇ ਦਿਮਾਗ 'ਚ ਭਰਨਾ, ਕੱਢ ਦਿਓ ਜੋ ਆਪਣੇ ਦਿਮਾਗ 'ਚੋਂ ਕੱਢਣਾ, ਸਿਰਫ ਆਪਣੇ ਹੱਥ 'ਚ ਹੀ ਹੈ ਨਾ ਸਾਰਾ ਕੁਛ। ਤੇ ਫਿਰ ਕਿਵੇਂ ਕਹਿ ਸਕਦੇ ਹਾਂ ਅਸੀਂ ਕਿ ਦੂਸਰੇ ਦਾ ਕਸੂਰ ਹੈ ਜਾਂ ਦੂਜਾ ਸਾਨੂੰ ਚਲਾ ਰਿਹਾ? ਚੱਲ ਰਹੇ ਹਾਂ ਜੀ ਅਸੀਂ, ਚੱਲ ਕੋਈ ਨਾ ਕਹਿ ਕੇ ਅਸੀਂ ਹਰ ਚੀਜ਼ 'ਤੇ ਚਲੋ ਐਕਸਪੈਰੀਮੈਂਟ ਹੀ ਸਹੀ, ਕੋਈ ਨਹੀਂ, ਚਲੋ ਕੁਛ ਕਰਕੇ ਦੇਖ ਲੈਂਦੇ ਹਾਂ, ਕੁਛ ਉਲਝੇਵੇਂ ਦੇਖਦੇ ਹਾਂ ਕਿ ਐਕਸਪੈਰੀਮੈਂਟ ਹੀ ਸਹੀ। ਜਿੱਦਾਂ ਹੁਣ ਮੈਂ ਤੁਹਾਨੂੰ ਸਹੀ ਦੱਸਾਂ, ਜਿੱਦਾਂ ਮੀਨ ਰਾਸ਼ੀ 'ਚ ਜਾ ਰਿਹਾ ਏ ਸ਼ਨੀ, ਹੈ ਨਾ, ਮੀਨ ਰਾਸ਼ੀ ਬ੍ਰਹਿਸਪਤ ਦੀ ਰਾਸ਼ੀ ਹੈ, ਜਾਣੀ ਅਠਾਈ ਮਾਰਚ ਨੂੰ ਚੇਂਜ ਹੋਣਾ, ਅਪ੍ਰੈਲ ਅਤੇ ਮਈ, ਅਪ੍ਰੈਲ ਅਤੇ ਚੌਦਾਂ ਪੰਦਰਾਂ ਮਈ ਤੱਕ ਬ੍ਰਹਿਸਪਤ ਨੇ ਅਤੇ ਸ਼ਨੀ ਰਾਹੂ ਨੇ ਵੀ ਚੇਂਜ ਹੋਣਾ, ਰਾਹੂ ਕੇਤੂ ਨੇ ਚੇਂਜ ਹੋਣਾ। ਉਦੋਂ ਤੱਕ ਸ਼ਨੀ ਰਾਹੂ ਦਾ ਯੋਗ ਹੈ ਅਤੇ ਉਸ ਤੋਂ ਬਾਅਦ ਰਾਹੂ ਨੇ ਇੱਥੋਂ ਨਿਕਲ ਕੇ ਕੁੰਭ ਰਾਸ਼ੀ 'ਚ ਆ ਜਾਣਾ, ਜਿੱਥੇ ਸ਼ਨੀ ਬਿਰਾਜਮਾਨ ਸੀ। ਹੁਣ ਲੌਜਿਕ ਤੇ ਇਹ ਬਣਦਾ ਏ ਕਿ ਸ਼ਨੀ ਸੱਪ ਹੈ ਅਤੇ ਰਾਹੂ ਉਸ 'ਤੇ ਸੱਪ ਦੇ ਉੱਤੇ ਬੈਠੀ ਹੋਈ ਮਣੀ ਹੈ, ਅਤੇ ਡੇਢ ਮਹੀਨੇ ਲਈ ਮਣੀ ਦੇਖੋ ਕੀ ਕੁਛ ਤੁਹਾਨੂੰ ਕਰ ਜੇਗੀ। ਇਹਦਾ ਮਤਲਬ ਮਿਹਨਤ ਤੇ ਕਰਮ ਕੋਈ ਮਾਇਨੇ ਨਹੀਂ ਰੱਖਦੇ। ਕੀ ਹੋਇਆ, ਕੀ ਲਿਖਿਆ ਮੀਨ ਰਾਸ਼ੀ ਵਾਲਿਆਂ ਦੇ ਲਈ? ਤੇ ਸ਼ਨੀ ਲਗਨ ਚ ਆ ਰਿਹਾ, ਪਤਾ ਨਹੀਂ ਕੀ ਹਊਆ ਕਰ ਰਿਹਾ, ਪਤਾ ਨਹੀਂ ਕਿਉਂ। ਬਈ ਇਨਕਮ ਦਾ ਮਾਲਕ ਹੈ, ਕੀ ਕਰੇਗਾ ਹਊਆ, ਕਿਉਂ ਨੁਕਸਾਨ ਕਰੇਗਾ ਉਹ ਬਾਈ ਸ਼ਨੀ? ਜਿੰਨੀ ਦੇਰ ਤੱਕ ਤੁਸੀਂ ਸ਼ਨੀ ਨੂੰ ਛੇੜੋਗੇ ਨਹੀਂ, ਸ਼ਨੀ ਦੇ ਕਰਮ ਨੂੰ ਖਰਾਬ ਨਹੀਂ ਕਰੋਗੇ। ਆਪਾਂ ਪਹਿਲੀ ਵੀਡੀਓ 'ਚ ਵੀ ਦੱਸਿਆ ਕਿ ਜੱਜ ਦਾ ਕਾਰਕ ਹੈ, ਨਿਆਂਧੀਸ਼ ਹੈ, ਕ੍ਰਿਸ਼ਨ ਜੀ ਹੈ ਸ਼ਨੀ। ਕ੍ਰਿਸ਼ਨ ਜੀ ਨੇ ਲਿਖਿਆ ਹੈ ਕਿ ਕਰਮ ਦਾ ਫਲ ਮਿਲਦਾ ਹੈ, ਚਿੰਤਾ ਨਾ ਕਰ ਕਿ ਫਲ ਕਦੋਂ ਲੱਗਣੇ ਆ, ਇਹ ਚਿੰਤਾ ਕਰ ਕਿ ਕਰਮ ਕਿੱਦਾਂ ਦੇ ਕਰ ਰਹੇ ਹਾਂ। ਬਸ ਉਹਦੀ ਉਡੀਕ ਕਰਕੇ ਕਰਮ ਸਹੀ ਕੀਤਾ ਹੈ ਤਾਂ ਸਹੀ ਕਰਮ ਦਾ ਸਹੀ ਫਲ, ਮਤਲਬ ਨੀਅਤ ਅੱਛੀ ਰੱਖ ਕੇ ਇਨਸਾਨ ਬਣ ਕੇ ਜ਼ਿੰਦਗੀ ਜਿਉ ਰਹੇ ਹਾਂ ਤਾਂ ਵਧੀਆ। ਦੇਵਤਾ ਬਣਾਂਗੇ ਫਿਰ ਵੀ ਰਗੜੇ ਗਏ, ਤੇ ਰਾਖਸ਼ ਬਣਾਂਗੇ ਤਾਂ ਸਮਝੋ ਪਰੇਸ਼ਾਨੀ। ਰਾਖਸ਼ ਕੀ ਹੈ? ਦੂਜੇ ਦੀ ਚੀਜ਼ 'ਤੇ ਕਬਜ਼ਾ ਕਰਨਾ, ਤੇ ਦੇਵਤਾ ਕੀ ਹੈ? ਆਪਣੀ ਵੀ ਛੱਡ ਦੇਣਾ, ਲੈ ਜਾਓ ਭਾਈ, ਲੈ ਜਾਓ ਭਾਈ। ਦੇਖੋ, ਨਾ ਆਪਣਾ ਹੱਕ ਛੱਡੋ ਤੇ ਨਾ ਦੂਜੇ ਦਾ ਮਾਰੋ। ਮੇਰੇ ਹਿਸਾਬ ਨਾਲ ਤੇ ਆਪਣਾ ਹੱਕ ਛੱਡਣਾ ਵੀ ਇੱਕ ਮੰਗਲ ਨੂੰ ਖਰਾਬ ਕਰਨ ਦੀ ਨਿਸ਼ਾਨੀ ਹੈ। ਮੇਰਾ ਹਿਸਾਬ ਨਹੀਂ ਹੈ, ਪੜ੍ਹਿਆ ਏ, ਲੌਜਿਕ ਹੈ, ਪਤਾ ਲੱਗਿਆ। ਬਹੁਤੇ ਲੋਕਾਂ ਨੂੰ ਦੇਖੋ ਜਿਨ੍ਹਾਂ ਨੇ ਆਪਣਾ ਹੱਕ ਛੱਡਿਆ ਅਤੇ ਉਸ ਤੋਂ ਬਾਅਦ ਗੁਣ ਗਾਉਣ ਦੀ ਬਜਾਏ, ਇੱਕ ਨਾ ਬੜੀ ਵਧੀਆ ਗੱਲ ਮੈਂ ਪੜ੍ਹੀ ਸੀ ਕਿਤੇ, ਕਹਿੰਦੇ ਮਦਦ ਇੱਕ ਇਹੋ ਜਿਹੀ ਘਟਨਾ ਹੈ ਜਾਂ ਮਦਦ ਇੱਕ ਇਹੋ ਜਿਹੀ ਚੀਜ਼ ਹੈ, ਅਗਰ ਕਰੋ ਤਾਂ ਲੋਕ ਭੁੱਲ ਜਾਂਦੇ ਆ, ਅਗਰ ਮਦਦ ਕਰੋ ਕਿਸੇ ਦੀ ਤਾਂ ਲੋਕ ਭੁੱਲ ਜਾਂਦੇ ਆ, ਨਾ ਕਰੋ ਤਾਂ ਲੋਕ ਯਾਦ ਰੱਖਦੇ ਆ। ਦੇਖੋ ਕਿਹੋ ਜਿਹੀ ਗੱਲ ਹੈ, ਕਿੱਡੀ ਸਮਝਦਾਰੀ ਵਾਲੀ ਗੱਲ। ਜੇ ਤੁਸੀਂ ਕਿਸੇ ਦੀ ਮਦਦ ਕੀਤੀ ਹੈ ਨਾ ਤਾਂ ਲੋਕਾਂ ਨੇ ਭੁੱਲ ਜਾਣਾ ਹੈ ਬੜੀ ਜਲਦੀ ਕਿ ਇਹਨੇ ਮੇਰੀ ਮਦਦ ਕੀਤੀ ਸੀ, ਕਿਸੇ ਟਾਈਮ 'ਚ ਮੇਰੇ ਨਾਲ ਖੜ੍ਹੇ ਸੀ, ਕਿਸੇ ਟਾਈਮ ਮੇਰੇ ਔਖੇ ਟਾਈਮ 'ਚ ਕੰਮ ਆਏ ਸੀ। ਜੇ ਨਾ ਕਰੋ ਤਾਂ ਮੈਂ ਕਿਹਾ ਸਾਰੀ ਉਮਰ ਯਾਦ ਰੱਖਣਾ, ਇਹ ਉਦੋਂ ਕੰਮ ਨਹੀਂ ਆਏ। ਮਤਲਬ ਹੁਣ ਤੁਸੀਂ ਆਪ ਸਮਝ ਲਓ। ਚਲੋ ਆਪਾਂ ਅੱਜ ਗੱਲ ਕਰਨੀ ਹੈ ਸਿੰਘ ਰਾਸ਼ੀ ਵਾਲਿਆਂ ਦੇ ਲਈ। ਸਭ ਤੋਂ ਪਹਿਲਾਂ ਜਾਣਾਂਗੇ ਸ਼ਨੀ ਦਾ ਰਾਸ਼ੀ ਪਰਿਵਰਤਨ। ਸਿੰਘ ਰਾਸ਼ੀ ਆਪਾਂ ਕਰਕ ਰਾਸ਼ੀ ਤੱਕ ਦੱਸ ਦਿੱਤੀ ਹੈ, ਜਿਨ੍ਹਾਂ ਦਾ ਵੀ ਮੇਸ਼ ਮੇਸ਼ ਰਾਸ਼ੀ ਹੈ, ਬ੍ਰਿਖ ਰਾਸ਼ੀ ਹੈ, ਮਿਥੁਨ ਰਾਸ਼ੀ ਹੈ, ਕਰਕ ਰਾਸ਼ੀ ਹੈ, ਤਾਂ ਉਹ ਵੀਡੀਓ ਆਪਾਂ ਪਾ ਚੁੱਕੇ ਹਾਂ। ਅੱਜ ਆਪਾਂ ਪਾਉਣੀ ਹੈ ਸਿੰਘ ਰਾਸ਼ੀ, ਕੰਨਿਆ ਰਾਸ਼ੀ, ਤੁਲਾ ਰਾਸ਼ੀ ਤੇ ਬ੍ਰਿਸ਼ਚਿਕ ਰਾਸ਼ੀ, ਯਾਨੀ ਚਾਰ ਰਾਸ਼ੀਆਂ ਦੇ ਪਾ ਰਹੇ ਹਾਂ। ਉਹ ਅਲੱਗ-ਅਲੱਗ ਆਪਾਂ ਹੁਣ ਬਾਰਾਂ ਰਾਸ਼ੀਆਂ ਦੇ ਅਲੱਗ-ਅਲੱਗ ਵੀਡੀਓ ਥੋੜ੍ਹਾ ਹੀ ਪਾਵਾਂਗੇ, ਤਾਂ ਚਾਰ ਚਾਰ ਦੇ ਲਈ, ਕਿਉਂਕਿ ਆਪਾਂ ਡੇਲੀ ਹਰ ਗੱਲ ਕਰਦੇ ਹਾਂ, ਲੌਜਿਕ ਨਾਲ ਕਰਦੇ ਹਾਂ। ਆਪਣੇ ਗ੍ਰਹਿ ਨੇ, ਅਗਰ ਕੋਈ ਗ੍ਰਹਿ ਸਾਨੂੰ ਇੱਕਦਮ ਚੇਂਜ ਹੋ ਕੇ ਪਰੇਸ਼ਾਨੀ ਦੇ ਰਿਹਾ ਤਾਂ ਆਪਣੀ ਜਨਮ ਪੱਤਰੀ ਜ਼ਰੂਰ ਦੇਖੋ, ਕਿੱਥੇ ਸ਼ਨੀ ਕਿਹੜੇ ਘਰ 'ਚ ਗਿਆ ਹੈ ਤੇ ਕਿਸ ਜਗ੍ਹਾ ਨਾਲ ਪਰੇਸ਼ਾਨੀ ਹੈ, ਤਾਂ ਉਸ ਹਿਸਾਬ ਨਾਲ ਤੁਸੀਂ ਉਪਾਅ ਕਰ ਸਕਦੇ ਹੋ। ਤੇ ਪਰਹੇਜ਼ ਜ਼ਿਆਦਾ ਕਰੋ, ਉਪਾਅ ਨਾਲੋਂ ਪਰਹੇਜ਼ ਚੰਗੇ, ਸਿਆਣਿਆਂ ਨੇ ਸਹੀ ਗੱਲ ਕਹੀ ਆ। ਚਲੋ ਸਿੰਘ ਰਾਸ਼ੀਆਂ ਵਾਲਿਆਂ ਦੇ ਲਈ ਆਪਾਂ ਹੁਣ ਗੱਲ ਕਰਦੇ ਹਾਂ।
ਸਿੰਘ ਰਾਸ਼ੀ ਵਾਲਿਆਂ ਦੇ ਲਈ ਵੈਸੇ ਸਾਲ ਡੇਢ ਸਾਲ ਥੋੜ੍ਹਾ ਜਿਹਾ ਡਾਵਾਂਡੋਲ ਹੀ ਰਿਹਾ ਹੈ। ਸੂਰਜ ਹੁਣ ਰਾਹੂ ਦਾ ਦੇਖੋ ਯੋਗ ਚੱਲਦਾ ਪਿਆ। ਅਤੇ ਗੱਲ ਕਰਨੀ ਆਪਾਂ ਸ਼ਨੀ ਦੀ, ਸੱਤਵੇਂ ਸਥਾਨ 'ਚ ਸ਼ਨੀ ਸੀ ਸਿੰਘ ਰਾਸ਼ੀ ਦੇ, ਹੁਣ ਸੱਤਵੇਂ ਸ਼ਨੀ ਨਿਕਲ ਕੇ ਜਾਏਗਾ ਅੱਠਵੇਂ ਸਥਾਨ ਦੇ ਵਿੱਚ ਮੀਨ ਰਾਸ਼ੀ 'ਚ। ਬੇਸ਼ੱਕ ਬ੍ਰਹਿਸਪਤ ਸੂਰਜ ਦਾ ਮਿੱਤਰ ਹੈ, ਪਰ ਸ਼ਨੀ ਅੱਠਵੇਂ ਸਥਾਨ ਵਿੱਚ ਕਿਉਂਕਿ ਕਿਉਂਕਿ ਕਿਸ ਖਾਨੇ ਦਾ ਮਾਲਕ ਹੈ? ਛੇਵੇਂ ਖਾਨੇ ਦਾ ਮਾਲਕ ਹੈ, ਸੱਤਵੇਂ ਖਾਨੇ ਦਾ ਮਾਲਕ ਹੈ, ਅੱਠਵੇਂ ਖਾਨੇ 'ਚ ਜਾਏਗਾ। ਕਰਜ਼ਾ ਤਾਂ ਲਏਗਾ, ਘਰ ਮਕਾਨ ਬਣੇਗਾ, ਪਰ ਪਰ ਜਿਹੜੀ ਚੀਜ਼ ਹੈ ਨਾ, ਇਹ ਤੁਸੀਂ ਹੁਣ ਥੋੜ੍ਹਾ ਧਿਆਨ ਨਾਲ ਸੁਣਨੀ ਹੈ। ਸੱਤਵੇਂ ਖਾਨੇ ਦਾ ਮਾਲਕ ਹੈ, ਸੱਤਵਾਂ ਖਾਨਾ ਜੀਵਨ ਸਾਥੀ ਦਾ ਹੈ, ਸੱਤਵਾਂ ਖਾਨਾ ਪਾਰਟਨਰਸ਼ਿਪ ਵਿੱਚ ਕੰਮ ਕਰਦਾ ਹੈ, ਤਾਂ ਕਾਫੀ ਲੰਮੇ ਸਮੇਂ ਤੋਂ ਜੋ ਪਾਰਟਨਰਸ਼ਿਪ ਵਿੱਚ ਕੰਮ ਚੱਲ ਰਿਹਾ ਸੀ ਉਸ 'ਚ ਉਲਝੇਵਾਂ ਤੁਹਾਡਾ ਵਧਣ ਵਾਲਾ ਹੈ, ਕੋਈ ਨਾ ਕੋਈ ਸਰਕਾਰੀ ਚਿੱਠੀ ਨੋਟਿਸ ਮਿਲਣ ਵਾਲਾ ਹੈ। ਦੂਜੀ ਗੱਲ ਇਹ ਆ ਕਿ ਲਾਈਫ ਪਾਰਟਨਰ ਦਾ ਹੈ ਤਾਂ ਉਹਦੇ ਨਾਲ ਹਮੇਸ਼ਾ ਨਿਮਰਤਾ ਨਾਲ ਸਹੀ ਤਰੀਕੇ ਨਾਲ ਸੰਬੰਧ ਸੁਧਾਰ ਰੱਖੋਗੇ, ਨਹੀਂ ਤਾਂ ਸੂਰਜ ਸ਼ਨੀ ਦੀ ਕਦੇ ਬਣੀ ਨਹੀਂ, ਵਿਚਾਰ ਤੇ ਕਦੇ ਮਿਲੇ ਨਹੀਂ ਹੈ। ਜਿੰਨੇ ਸਿੰਘ ਲਗਨ ਵਾਲੇ ਆ ਨਾ, ਉਹਨਾਂ ਦੇ ਆਪਣੇ ਜੀਵਨ ਸਾਥੀ ਦੇ ਨਾਲ ਕਿਸੇ ਨੇ ਕਹਿਣਾ ਸਰਹੰਦ ਇੱਧਰ ਨੂੰ ਹੈ, ਦੂਜੇ ਨੇ ਕਹਿਣਾ ਨਹੀਂ ਜੀ ਇੱਧਰ ਨੂੰ ਨਹੀਂ ਹੈ, ਇੱਧਰ ਨੂੰ ਹੈ, ਭਾਵੇਂ ਪਤਾ ਹੋਵੇ ਉੱਧਰ, ਮਤਲਬ ਸਿਰ ਅੜਾਉਣ ਦੀ ਆਦਤ ਸਿੰਘ ਲਗਨ ਵਾਲਿਆਂ ਦੇ ਜੀਵਨ ਸਾਥੀ ਨੂੰ ਇੱਕ ਦੂਜੇ ਨਾਲ ਥੋੜ੍ਹੀ ਬਹੁਤੀ ਹੁੰਦੀ। ਘਿਓ ਖਿਚੜੀ ਵਾਲੀ ਗੱਲ ਨਹੀਂ ਹੈ, ਮਧਾਣੀ ਪੈਣੀ ਹੈ ਬਸ, ਹੋਰ ਕੁਛ ਨਹੀਂ। ਤਾਂ ਕਈ ਵਾਰੀ ਪਰਿਵਾਰ 'ਚ ਪਈ ਹੋਈ ਰਹਿੰਦੀ ਹੈ। ਪਰ ਹੁਣ ਸੁਣੋ, ਅੱਠਵੇਂ ਸਥਾਨ 'ਚ ਜਾ ਰਿਹਾ ਸ਼ਨੀ। ਇੱਕ ਤਾਂ ਜੀਵਨ ਸਾਥੀ ਦੀ ਸਿਹਤ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਭਾਵੇਂ ਤੁਸੀਂ ਜੈਂਟਸ ਹੋ ਭਾਵੇਂ ਤੁਸੀਂ ਲੇਡੀ ਹੋ। ਅਗਰ ਤੁਸੀਂ ਮੈਰਿਡ ਹੋ ਤਾਂ ਆਪਣੇ ਜੀਵਨ ਸਾਥੀ ਦੀ ਸਿਹਤ ਦਾ ਧਿਆਨ ਰੱਖੋ। ਦੂਜੀ ਗੱਲ ਬਹੁਤ ਜ਼ਰੂਰੀ, ਕਿਉਂਕਿ ਸੂਰਜ ਸ਼ਨੀ ਦਾ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਅੱਠਵੇਂ ਖਾਨੇ 'ਚ ਜਾ ਰਿਹਾ ਹੈ ਅਤੇ ਨਾਨਕੇ ਦਾਦਕੇ ਪਰਿਵਾਰ ਵਿੱਚ ਕੋਈ ਪਰੇਸ਼ਾਨੀ ਦੇਵੇਗਾ। ਚਾਚੇ ਤਾਏ ਨਾਲ ਕਿਸੇ ਜ਼ਮੀਨ ਜਾਇਦਾਦ ਨੂੰ ਲੈ ਕੇ ਝਗੜਾ ਸ਼ੁਰੂ ਹੋ ਜਾਏਗਾ। ਲੈ ਹੰਡਰਡ ਪਰਸੈਂਟ ਹੋਏਗਾ, ਕਿਉਂ ਨਹੀਂ ਹੋਏਗਾ, ਤੁਹਾਨੂੰ ਪਤਾ ਚੱਲ ਹੀ ਜਾਣਾ, ਢਾਈ ਸਾਲ ਚੱਲਦਾ। ਬਣਾ ਕੇ ਆਪਾਂ ਕੋਈ ਗੱਲ ਨਹੀਂ ਦੱਸਦੇ, ਜਿਹੜੇ ਆਉਂਦੇ ਆ ਉਹਨਾਂ ਨੂੰ ਪਤਾ, ਲੌਜਿਕ ਅਤੇ ਤੱਥਾਂ ਨਾਲ ਗੱਲ ਕਰਦੇ ਹਾਂ ਆਪਾਂ। ਅਤੇ ਇਸ ਕਰਕੇ ਹੀ ਜਦੋਂ ਤੁਸੀਂ ਸਾਇੰਸ ਨੂੰ ਮੰਨਦੇ ਹੋ, ਲੌਜਿਕ ਤੱਥ ਨੂੰ ਮੰਨਦੇ ਹੋ, ਪ੍ਰੈਕਟੀਕਲ ਲਾਈਫ 'ਚ ਜਿਉਂਦੇ ਹੋ, ਤਾਂ ਤੁਹਾਨੂੰ ਆਪਣੇ ਆਪ ਉਹ ਚੀਜ਼ਾਂ ਪਤਾ ਲੱਗਦੀਆਂ ਨੇ ਜੋ ਤੁਹਾਡੇ 'ਤੇ ਇਫੈਕਟ ਕਰ ਰਹੀਆਂ ਹੁੰਦੀਆਂ ਨੇ, ਠੀਕ ਹੈ। ਅਤੇ ਦੂਜੀ ਗੱਲ ਸਿੰਘ ਰਾਸ਼ੀ ਵਾਲਿਆਂ ਦੇ ਲਈ, ਜੋ ਸ਼ਨੀ ਹੈ ਅੱਠਵੇਂ ਸਥਾਨ 'ਚ ਜਾਏਗਾ, ਇੱਕ ਤਾਂ ਚਾਂਦੀ, ਹੁਣ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਕੀ ਨੈਗੇਟਿਵ ਕਰਨ ਵਾਲਾ, ਹੁਣ ਪੋਜ਼ੀਟਿਵ ਕੀ ਕਰੇਗਾ ਇਹ ਦੇਖੋ। ਕਿਉਂਕਿ ਬ੍ਰਹਿਸਪਤ ਦੇ ਘਰ 'ਚ ਜਾਏਗਾ ਅਤੇ ਬ੍ਰਹਿਸਪਤ ਜੋ ਹੈ ਨਾ ਤੁਹਾਡੀ ਸੋਚ ਦਾ ਮਾਲਕ ਵੀ ਹੈ, ਤਾਂ ਆਪਣੀ ਸੋਚ ਨੂੰ ਤੁਸੀਂ ਸਹੀ ਰੱਖੋਗੇ, ਸੂਰਜ ਵਾਂਗੂ ਚਮਕਣ ਲਈ ਤਪੋਗੇ, ਮਤਲਬ ਮਿਹਨਤ ਜ਼ਿਆਦਾ ਕਰੋਗੇ, ਤਾਂ ਇੱਥੇ ਬੈਠਾ ਸ਼ਨੀ ਨੁਕਸਾਨ ਨਹੀਂ ਕਰੇਗਾ। ਤੀਜੀ ਗੱਲ, ਪੇਪਰ ਵਰਕ ਧਿਆਨ ਨਾਲ ਕਰੋਗੇ ਤਾਂ ਸੂਰਜ ਬੁੱਧ ਦੀ ਸਪੋਰਟ ਮਿਲੇਗੀ, ਅਤੇ ਸੂਰਜ ਬੁੱਧ ਜੋ ਸ਼ਨੀ ਦਾ ਵੀ ਮਿੱਤਰ ਹੈ, ਤਾਂ ਕੋਈ ਉਲਝੇਵਾਂ ਨਹੀਂ ਪਏਗਾ। ਚੌਥੀ ਗੱਲ, ਮੇਨ ਗੱਲ ਇਹ ਆ ਕਿ ਅੱਠਵੇਂ ਸਥਾਨ ਵਿੱਚ ਸ਼ਨੀ, ਅਗਰ ਤੁਸੀਂ ਸ਼ਨੀ ਨੂੰ ਸ਼ੁਭ ਰੱਖਣਾ ਹੈ ਤਾਂ ਆਪਣੇ ਬਜ਼ੁਰਗਾਂ ਦਾ ਆਦਰ ਸਤਿਕਾਰ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਬ੍ਰਹਿਸਪਤ ਦੇ ਘਰ 'ਚ ਸ਼ਨੀ ਗਿਆ ਅਤੇ ਬ੍ਰਹਿਸਪਤ ਬਜ਼ੁਰਗ ਹੀ ਮੰਨੇ ਜਾਂਦੇ ਆ, ਤਾਂ ਇਹਦੇ ਲਈ ਵੀ ਤੁਸੀਂ ਮਤਲਬ ਵਧੀਆ ਹੋ ਜਾਊਗਾ। ਅਤੇ ਹੁਣ ਇਹ ਪੋਜ਼ੀਟਿਵ ਹੀ ਹੋਇਆ ਕਿ ਬਜ਼ੁਰਗਾਂ ਦੀ ਸਿਹਤ ਸਹੀ ਹੋ ਜਾਵੇ। ਹਾਂ, ਲੱਤਾਂ ਗੋਡਿਆਂ 'ਚ ਕਿਸੇ ਦੇ ਪ੍ਰੋਬਲਮ ਜ਼ਿਆਦਾ ਆ ਰਹੀ ਹੋਵੇ, ਸ਼ਨੀ ਗੋਡਿਆਂ ਦਾ ਕਾਰਕ ਹੈ, ਤਾਂ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਜ਼ਰੂਰ ਕਰਨਾ ਹੈ। ਹੁਣ ਉਪਾਅ ਸੁਣ ਲਓ। ਅਤੇ ਦੂਜਾ, ਬਿਨਾਂ ਪੇਪਰ ਵਰਕ ਤੋਂ ਕੋਈ ਕੰਮ ਨਹੀਂ ਕਰਨਾ। ਤੀਜਾ, ਪਾਰਟਨਰਸ਼ਿਪ ਤੋਂ ਥੋੜ੍ਹਾ ਪਰਹੇਜ਼ ਹੀ ਕਰੋ ਤਾਂ ਚੰਗਾ, ਇਕੱਲੇ ਕੰਮ ਕਰ ਲਓ, ਵਧੀਆ ਰਹੇਗਾ। ਚੌਥੀ ਗੱਲ ਇਹ ਆ ਕਿ ਚਾਂਦੀ ਦਾ ਚੌਰਸ ਟੁਕੜਾ ਸਿੰਘ ਲਗਨ ਸਿੰਘ ਰਾਸ਼ੀ ਵਾਲਿਆਂ ਨੇ ਆਪਣੇ ਕੋਲ ਰੱਖ ਦੇਣਾ ਹੈ। ਠੀਕ, ਹੁਣ ਗੱਲ ਕਰਾਂਗੇ ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਲਈ ਇਹ ਢਾਈ ਸਾਲ ਕਿੱਦਾਂ ਦੇ ਜਾਣ ਵਾਲੇ ਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪੋਜ਼ੀਟਿਵ, ਬਹੁਤ ਅੱਛਾ। ਕਿਉਂ? ਕਿਉਂਕਿ ਬੁੱਧ ਦਾ ਸ਼ਨੀ ਮਿੱਤਰ ਹੈ, ਤੁਹਾਡੇ ਲਗਨ ਦਾ ਮਾਲਕ ਹੈ ਸ਼ਨੀ। ਤੁਹਾਡੀ ਸੋਚ ਦਾ ਯਾਨੀ ਕਿ ਪੰਜਵੇਂ ਤੇ ਛੇਵੇਂ ਖਾਨੇ ਦਾ ਮਾਲਕ ਸ਼ਨੀ ਜਾਏਗਾ ਸੱਤਵੇਂ ਖਾਨੇ ਵਿੱਚ। ਸੱਤਵੇਂ ਖਾਨੇ ਤੋਂ ਤੀਜੀ ਦ੍ਰਿਸ਼ਟੀ ਨਾਲ ਦੇਖੇਗਾ ਨੌਵੇਂ ਖਾਨੇ ਨੂੰ, ਯਾਨੀ ਕਿਸਮਤ ਨੂੰ। ਤਾਂ ਉੱਚ ਦਾ ਸ਼ਨੀ ਪ੍ਰਾਪਰਟੀ ਲਈ ਚੰਗਾ ਹੋ ਗਿਆ। ਸੱਤਵੇਂ ਖਾਨੇ 'ਚ ਨਾ ਸ਼ਨੀ ਉੱਚ ਦਾ ਮੰਨਿਆ ਜਾਂਦਾ ਹੈ, ਬੇਸ਼ੱਕ ਮੀਨ ਰਾਸ਼ੀ 'ਚ ਹੈ, ਮੀਨ ਰਾਸ਼ੀ ਬਿਜ਼ਨਸ ਦਾ ਕਾਰਕ ਹੈ ਬ੍ਰਹਿਸਪਤ, ਤੇ ਬ੍ਰਹਿਸਪਤ ਵੀ ਤੁਹਾਡੇ ਤਕਰੀਬਨ ਦੇਖਿਆ ਜਾਵੇ ਤਾਂ ਦਸਵੇਂ ਸਥਾਨ 'ਚ ਜਾਣ ਵਾਲਾ ਹੈ ਨੌਵੇਂ 'ਚੋਂ ਨਿਕਲ ਕੇ, ਤਾਂ ਕੋਈ ਨਵੀਂ ਆਫਰ ਤੁਹਾਨੂੰ ਨਵੇਂ ਕੰਮਕਾਰ ਦੀ ਮਿਲ ਸਕਦੀ ਆ। ਬਣਿਆ ਬਣਾਇਆ ਘਰ, ਮਕਾਨ, ਪ੍ਰਾਪਰਟੀ, ਜ਼ਮੀਨ ਜਾਇਦਾਦ ਲੈਣ ਲਈ ਇੱਥੇ ਬੈਠਾ ਸ਼ਨੀ ਬਹੁਤ ਸ਼ੁਭ ਫਲ ਕਰਨ ਵਾਲਾ ਹੈ। ਤੁਹਾਡੇ ਬੱਚਿਆਂ ਦੀ ਸੈਟਿੰਗ ਲਈ ਨਵਾਂ ਕੰਮਕਾਰ ਤੁਸੀਂ ਖੋਲ੍ਹ ਕੇ ਉਹਨਾਂ ਨੂੰ ਦੇਣਾ ਹੈ, ਤਾਂ ਉਹਦੇ ਲਈ ਇੱਥੇ ਬੈਠਾ ਸ਼ਨੀ ਬਹੁਤ ਸ਼ੁਭ ਫਲ ਕਰੇਗਾ। ਰੇਤਾ, ਬਜਰੀ, ਪੈਟਰੋਲੀਅਮ ਜਾਂ ਟਰਾਂਸਪੋਰਟ ਦਾ ਕੰਮ ਤੁਸੀਂ ਕਰਦੇ ਹੋ ਤਾਂ ਉਹਦੇ ਲਈ ਬੁੱਧ ਦੇ ਘਰ 'ਚ ਸਾਹਮਣੇ ਸ਼ਨੀ ਦਾ ਆਉਣਾ ਬਹੁਤ ਅੱਛੀ ਐਨਰਜੀ ਦੇਵੇਗਾ। ਹੁਣ ਦੇਖੋ, ਨੌਵੇਂ ਖਾਨੇ ਨੂੰ ਦੇਖੇਗਾ ਤਾਂ ਕਿਸਮਤ ਦਾ ਸਾਥ ਤਾਂ ਮਿਲੇਗਾ ਹੀ, ਪ੍ਰਾਪਰਟੀ ਬਣੇਗੀ, ਘਰ ਕੰਸਟਰਕਸ਼ਨ ਤੁਸੀਂ ਮੰਨ ਲਓ ਕਿ ਇੱਕ ਬਿਲਡਿੰਗ ਹੋਰ ਪਾਉਣੀ ਹੈ, ਚੁਬਾਰਾ ਪਾਉਣਾ ਹੈ, ਤਾਂ ਉਹਦੇ ਲਈ ਕੰਨਿਆ ਲਗਨ ਕੰਨਿਆ ਰਾਸ਼ੀ ਵਾਲਿਆਂ ਨੂੰ ਇਹ ਸ਼ਨੀ ਪੂਰੀ ਤਰ੍ਹਾਂ ਨਾਲ ਮਦਦ ਕਰਨ ਵਾਲਾ ਹੈ। ਹੁਣ ਗੱਲ ਕਰਾਂਗੇ ਥੋੜ੍ਹਾ ਨੈਗੇਟਿਵ, ਯਾਨੀ ਬਚਾਅ ਕਿਸ ਚੀਜ਼ ਤੋਂ ਰੱਖਣਾ। ਨੈਗੇਟਿਵ ਤਾਂ ਨਹੀਂ ਕਹਿ ਸਕਦੇ, ਬਚਾ ਬਚਾਅ 'ਚ ਹੀ ਬਚਾਅ ਹੈ ਨਾ, ਆਪਾਂ ਸਮਝਦੇ ਹਾਂ। ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਔਲਾਦ ਦਾ ਕਾਰਕ ਸ਼ਨੀ ਹੈ, ਠੀਕ। ਸੱਤਵੇਂ ਖਾਨੇ ਵਿੱਚ ਕਾਰਕ, ਸੌਰੀ, ਪੰਜਵੇਂ ਖਾਨੇ ਦਾ ਮਾਲਕ ਹੈ ਤਾਂ ਸੱਤਵੇਂ ਖਾਨੇ ਵਿੱਚ ਜਾਏਗਾ, ਤਾਂ ਬੱਚਿਆਂ ਦੇ ਵਿਆਹ ਸ਼ਾਦੀ ਲਈ ਤਾਂ ਚੰਗਾ ਹੈ, ਪਰ ਪਰ ਮਤਲਬ ਟੇਵਾ ਮਿਲਾ ਕੇ ਵਿਆਹ ਕਰਨਾ ਚਾਹੀਦਾ ਹੈ। ਬ੍ਰਹਿਸਪਤ ਦੇ ਫਲ ਨੂੰ ਇੱਥੇ ਕਿਉਂਕਿ ਛੇਵੇਂ ਖਾਨੇ ਦਾ ਮਾਲਕ ਹੋਣ ਕਰਕੇ ਕਈ ਵਾਰੀ ਧੋਖਾ ਕਰਵਾ ਦਿੰਦਾ ਹੈ। ਠੀਕ, ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਰੋਗ ਬਿਮਾਰੀ ਦੀ ਹੋਵੇ ਤਾਂ ਉਹਦੇ ਵਿੱਚ ਤੁਸੀਂ ਸਤਰਕ ਰਹਿ ਕੇ ਪਰਹੇਜ਼ ਕਰਕੇ ਆਪਣੇ ਆਪ ਨੂੰ ਠੀਕ ਕਰਨ ਲਈ ਕੋਸ਼ਿਸ਼ ਕਰਨੀ ਹੈ, ਆਪਣੇ ਮਨੋਬਲ ਨੂੰ ਵਧਾ ਕੇ ਰੱਖਣਾ। ਤੀਜੀ ਗੱਲ, ਸ਼ਰਾਬ ਤੇ ਕਬਾਬ ਤੋਂ ਥੋੜ੍ਹੀ ਦੂਰੀ ਬਣਾ ਕੇ ਰੱਖਿਓ, ਇੱਥੇ ਬੈਠਾ ਸ਼ਨੀ ਨੁਕਸਾਨ ਨਹੀਂ ਕਰੇਗਾ। ਉਪਾਅ ਕੀ ਕਰਨੇ ਹੈ? ਤੁਸੀਂ ਵੀ ਚਾਂਦੀ ਆਪਣੇ ਕੋਲ ਰੱਖਣੀ ਹੈ। ਜੀਵਨ ਸਾਥੀ ਦੇ ਨਾਲ ਕੋਈ ਉਲਝੇਵਾਂ ਸੀ ਉਹ ਖਤਮ ਹੋ ਜਾਏਗਾ, ਪਰ ਪ੍ਰੇਮ ਸੰਬੰਧਾਂ ਵਿੱਚ ਵਾਧਾ ਰਵੇ ਇਸ ਦੇ ਲਈ ਉਹਨਾਂ ਦੀ ਸਲਾਹ ਨਾਲ ਚੱਲਣਾ ਤਾਂ ਸ਼ਨੀ ਸ਼ੁਭ ਹੈ ਨਾ। ਤੀਜਾ, ਕਦੇ ਵੀ ਕਿਸੇ ਮਜ਼ਦੂਰ ਦਾ ਹੱਕ ਨਹੀਂ ਮਾਰਨਾ, ਨਾ ਰੱਖਣਾ ਹੈ। ਹਮੇਸ਼ਾ ਜੋ ਵੀ ਤੁਸੀਂ ਕੰਮ ਕਾਰ ਕਿਸੇ ਤੋਂ ਕਰਾ ਰਹੇ ਹੋ ਤਾਂ ਪਹਿਲਾਂ ਹੀ ਡੀਲ ਕਰਕੇ ਉਹਦੇ ਪੂਰੇ ਪੈਸੇ ਉਸ ਨੂੰ ਦਿਓ। ਠੀਕ, ਤਾਂ ਕੰਨਿਆ ਲਗਨ ਤੇ ਕੰਨਿਆ ਰਾਸ਼ੀ ਵਾਲਿਆਂ ਲਈ ਤਕਰੀਬਨ ਤਕਰੀਬਨ ਇੱਥੇ ਬੈਠਾ ਹੋਇਆ ਸ਼ਨੀ ਪਚਾਸੀ ਪਰਸੈਂਟ ਬਹੁਤ ਸ਼ੁਭ ਫਲ ਦੇਣ ਵਾਲਾ ਹੈ। ਗੱਲ ਕਰੀਏ ਲਿਬਰਾ ਯਾਨੀ ਤੁਲਾ ਰਾਸ਼ੀ ਦੀ। ਤੁਲਾ ਰਾਸ਼ੀ ਦੇ ਲਈ ਜੋ ਸ਼ਨੀ ਇੱਥੇ ਬਿਰਾਜਮਾਨ ਹੈ, ਤਾਂ ਸ਼ਨੀ ਬਿਰਾਜਮਾਨ ਹੋਇਆ ਛੇਵੇਂ ਖਾਨੇ ਵਿੱਚ ਗਿਆ, ਤੁਹਾਡੇ ਸੁੱਖ ਸਥਾਨ ਦਾ ਮਾਲਕ ਹੈ, ਤੁਹਾਡੀ ਸੋਚ ਦਾ ਮਾਲਕ ਹੈ, ਤੁਹਾਡੀ ਔਲਾਦ ਦਾ ਕਾਰਕ ਹੈ, ਛੇਵੇਂ ਖਾਨੇ ਵਿੱਚ ਚਲਾ ਗਿਆ। ਛੇਵਾਂ ਖਾਨਾ ਬ੍ਰਹਿਸਪਤ ਦਾ ਹੈ। ਤਾਂ ਦੇਖੋ ਹੁਣ ਸ਼ਨੀ ਤੇ ਮਿੱਤਰ ਹੈ ਨਾ, ਕਿਹਦਾ? ਤੁਲਾ ਦਾ, ਸ਼ੁੱਕਰ ਦਾ। ਤੇ ਜਦੋਂ ਜਦੋਂ ਸ਼ੁੱਕਰ ਦੀ ਕ੍ਰੋਸਿੰਗ ਹੋਏਗੀ ਇਹਨਾਂ ਸਾਲਾਂ ਦੇ ਵਿੱਚ, ਢਾਈ ਸਾਲ 'ਚ, ਤਾਂ ਸ਼ਨੀ ਇੱਥੇ ਬੈਠਾ ਕੋਈ ਅਸ਼ੁਭ ਫਲ ਨਹੀਂ ਦੇਗਾ। ਮੇਨ ਗੱਲ ਇਹ ਆ ਕਿ ਸ਼ਨੀ ਛੇਵੇਂ, ਕਿਉਂਕਿ ਇੱਕ ਲੰਗੜਾ ਗ੍ਰਹਿ ਮੰਨਿਆ ਜਾਂਦਾ ਸ਼ਨੀ, ਬਹੁਤ ਸਲੋ ਚੱਲਦਾ ਹੈ। ਹੁਣ ਦੇਖੋ, ਇੱਕ ਰਾਸ਼ੀ 'ਚ ਢਾਈ ਸਾਲ ਬੈਠਣਾ ਹੈ, ਕੋਈ ਇਹੋ ਜਿਹਾ ਗ੍ਰਹਿ ਨਹੀਂ ਜਿਹੜਾ ਢਾਈ ਸਾਲ ਬੈਠਦਾ ਹੈ। ਤਾਂ ਤੁਸੀਂ ਧਿਆਨ ਇਹ ਰੱਖਣਾ ਹੈ ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲਿਆਂ ਨੇ ਕਿ ਕਰਜ਼ਾ ਲੋਨ ਅਗਰ ਲੈਣਾ ਹੈ ਨਾ, ਤਾਂ ਜ਼ਰੂਰ ਲਓ, ਕੋਈ ਲੋਨ 'ਤੇ ਚੀਜ਼ ਲੈਣੀ ਹੈ ਲਓ, ਕਿਉਂਕਿ ਇੱਥੇ ਬੈਠ ਕੇ ਸ਼ਨੀ ਥੋੜ੍ਹੇ ਬਹੁਤੇ ਇਨਸਾਨ ਨੂੰ ਇੰਸਟਾਲਮੈਂਟ ਵਗੈਰਾ ਦਵਾ ਦਿੰਦਾ ਹੈ। ਪਰ ਮੇਨ ਗੱਲ ਇਹ ਆ ਕਿ ਛੇਵੇਂ ਸ਼ਨੀ ਚਲਾ ਜਾਏਗਾ ਔਲਾਦ ਦਾ ਕਾਰਕ, ਤਾਂ ਔਲਾਦ ਦੇ ਨਾਲੋਂ ਅਲੱਗ ਰਹਿਣ ਦੇ ਵਿੱਚ ਤੇ ਭਲਾਈ ਹੈ ਨਹੀਂ ਹੈ, ਹੈ ਨਾ। ਪਰ ਬੱਚਿਆਂ ਦੇ ਫਿਊਚਰ ਨੂੰ ਲੈ ਕੇ ਬੱਚੇ ਵਿਦੇਸ਼ ਜਾ ਸਕਦੇ ਆ, ਬੱਚਿਆਂ ਦੀ ਸੈਟਿੰਗ ਕਿਤੇ ਘਰ ਤੋਂ ਦੂਰ ਹੋ ਹੋ ਸਕਦੀ ਆ, ਹੈ ਨਾ। ਅਤੇ ਦੂਜੀ ਗੱਲ ਕਿ ਸ਼ਨੀ ਛੇਵੇਂ ਸਥਾਨ ਵਿੱਚ ਜਦੋਂ ਕੋਈ ਕਰਜ਼ਾ ਲੋਨ ਲੈਣਾ ਹੋਵੇ ਤਾਂ ਇਹ ਨਾ ਹੋਵੇ ਕਿ ਅਸੀਂ ਬਹੁਤ ਜ਼ਿਆਦਾ ਹਾਵੀ ਲੈ ਲਈਏ ਅਤੇ ਜੋ ਸਾਨੂੰ ਨੁਕਸਾਨ ਕਰੇ। ਤੀਜਾ, ਕਿਉਂਕਿ ਸੁੱਖ ਸਥਾਨ ਦਾ ਮਾਲਕ ਹੈ ਘਰ, ਘਰ ਮਕਾਨ ਦਾ ਚੌਥਾ ਖਾਨਾ ਹੋਇਆ, ਤਾਂ ਘਰ ਮਕਾਨ ਤੁਹਾਡਾ ਲੋਨ ਲੈ ਕੇ ਬਣਨਾ ਹੈ। ਤਾਂ ਇਸ ਕਰਕੇ ਭਾਵੇਂ ਤੁਹਾਡੇ ਕੋਲ ਪੈਸਾ ਹੋਵੇ ਤਾਂ ਵੀ ਲੋਨ ਲੈ ਲਓ ਘਰ ਮਕਾਨ 'ਤੇ, ਕਿਉਂਕਿ ਘਰ ਮਕਾਨ ਦੀ ਵਜ੍ਹਾ ਨਾਲ ਰੌਲਾ, ਕਿਉਂਕਿ ਛੇਵਾਂ ਖਾਨਾ ਕਿਹਦਾ? ਰੋਗ, ਬਿਮਾਰੀ, ਚਿੰਤਾ ਦਾ। ਲੌਜਿਕ ਸਮਝੋ। ਤਾਂ ਉਸਨੇ ਘਰ ਦੀ ਵਜ੍ਹਾ ਨਾਲ ਚਿੰਤਾ ਹੋਣੀ ਹੈ, ਕਾਹਦੀ? ਲੋਨ ਦੀ ਚਿੰਤਾ ਲੈ ਲਓ ਬਈ ਕਿਸ਼ਤ ਦੇਣੀ ਹੈ। ਤਾਂ ਇਸ ਕਰਕੇ ਕੋਈ ਗੱਡੀ ਲੈਣੀ ਹੈ, ਕੋਈ ਘਰ ਮਕਾਨ ਲੈਣਾ ਹੈ ਤਾਂ ਕਿਸ਼ਤਾਂ 'ਤੇ ਲਓ, ਤਾਂ ਕਿ ਸ਼ਨੀ ਇੱਥੇ ਬੈਠ ਕੇ ਕਿਸੇ ਹੋਰ ਤਰ੍ਹਾਂ ਦੇ ਨੋਟਿਸ ਨਾ ਦਵਾਵੇ, ਕੋਈ ਹੋਰ ਰੌਲਾ ਨਾ ਪਵਾਵੇ, ਕੋਈ ਹੋਰ ਰੋਗ ਬਿਮਾਰੀ ਨਾ ਦੇ ਦੇਵੇ। ਠੀਕ। ਮਾਤਾ ਦੀ ਸਿਹਤ, ਗੋਡਿਆਂ 'ਚ ਦਰਦ ਵਗੈਰਾ ਰਹਿ ਸਕਦਾ ਰਹਿੰਦਾ ਹੋਵੇ ਤਾਂ ਤੁਸੀਂ ਕਦੇ-ਕਦੇ ਬੱਚਿਆਂ ਨੂੰ ਬਦਾਮ ਦਿੰਦੇ ਰਹਿਣਾ। ਬਦਾਮ ਕਿਹਦੇ ਕਾਰਕ ਆ? ਸ਼ਨੀ ਦੇ ਕਾਰਕ ਆ। ਜਾਂ ਬੱਕਰੀਆਂ ਬੁੱਧ ਦੀਆਂ ਕਾਰਕ ਨੇ, ਉਹਨਾਂ ਨੂੰ ਛੋਲੇ ਸ਼ਨੀ ਦੇ ਆ, ਉਹ ਪਾਣੇ ਸ਼ੁਰੂ ਕਰ ਦਿਓ। ਤਾਂ ਇਹਦੇ ਨਾਲ ਕੀ ਹੋਏਗਾ? ਛੇਵੇਂ ਬੈਠਾ ਸ਼ਨੀ ਨੁਕਸਾਨ ਨੁਕਸਾਨ ਤੇ ਵੈਸੇ ਉਹਨੇ ਕਰਨਾ ਨਹੀਂ ਹੈ, ਤੁਹਾਨੂੰ ਕਲੀਅਰ ਦੱਸਾਂ, ਪਰ ਜਿਸ ਘਰ ਦੀ ਐਨਰਜੀ ਹੋਵੇ ਉਸ ਤਰ੍ਹਾਂ ਦੇ ਕੰਮ ਕਰਨੇ ਪੈਂਦੇ ਆ। ਹੁਣ ਮੰਨ ਲਓ ਆਪਾਂ ਕਿਸੇ ਦੇ ਘਰ ਚਲੇ ਗਏ, ਆਪਣਾ ਸੁਭਾਅ ਹੈ ਜੀ ਅਸੀਂ ਆਹ ਚੀਜ਼ ਨਹੀਂ ਕਰਦੇ, ਅਗਲੇ ਕਹਿੰਦੇ ਆ ਕਿ ਅਸੀਂ ਤਾਂ ਇਹੀ ਖਾਂਦੇ ਹਾਂ, ਇਹੀ ਪਾਉਂਦੇ ਹਾਂ, ਅਸੀਂ ਤਾਂ ਇੱਦਾਂ ਹੀ ਕਰਦੇ ਹਾਂ। ਅਤੇ ਤੁਸੀਂ ਦੋ ਦਿਨ ਦੇਖਣਾ, ਤਿੰਨ ਦਿਨ ਦੇਖਣਾ, ਫਿਰ ਆਪਣੀ ਰੂਟੀਨ ਉਹਨਾਂ ਮੁਤਾਬਕ ਸਾਨੂੰ ਬਣਾਉਣੀ ਪੈਣੀ ਹੈ, ਕਿਉਂਕਿ ਹਜੇ ਅਸੀਂ ਭਾਈ ਸਾਲ ਦੋ ਸਾਲ ਇੱਥੇ ਰਹਿਣਾ ਹੈ ਅਤੇ ਸਾਨੂੰ ਉਹਨਾਂ ਮੁਤਾਬਕ ਚੱਲਣਾ ਪੈਣਾ। ਤਾਂ ਉੱਦਾਂ ਦੀ ਐਨਰਜੀ ਸਾਡੇ 'ਤੇ ਹਾਵੀ ਹੋ ਜਾਂਦੀ ਆ। ਤਾਂ ਸ਼ਨੀ ਛੇਵੇਂ ਬੈਠ ਕੇ ਇੱਦਾਂ ਦੀ ਐਨਰਜੀ ਦੇਵੇਗਾ ਤਾਂ ਸਾਨੂੰ ਉਹ ਰੋਗ, ਬਿਮਾਰੀ, ਚਿੰਤਾ ਦੀ ਥੋੜ੍ਹੀ ਬਹੁਤੀ ਪਰੇਸ਼ਾਨੀ ਵੱਧ ਸਕਦੀ ਆ। ਰਹੀ ਗੱਲ ਵਿਦਿਆਰਥੀਆਂ ਦੀ, ਤਾਂ ਉਹਨਾਂ ਨੂੰ ਪੜ੍ਹਾਈ ਵੱਲ ਜ਼ਿਆਦਾ ਧਿਆਨ ਦੇਣਾ ਪਵੇਗਾ, ਕਿਉਂਕਿ ਪੰਜਵੇਂ ਖਾਨੇ ਦਾ ਮਾਲਕ ਛੇਵੇਂ ਜਾ ਰਿਹਾ ਹੈ। ਤਾਂ ਇਹ ਨਾ ਹੋਵੇ ਕਿ ਪੜ੍ਹਾਈ ਨੂੰ ਹਲਕੇ 'ਚ ਲੈ ਲਿਆ ਅਤੇ ਸਾਨੂੰ ਉਨੀ ਸਕਸੈਸ ਨਹੀਂ ਮਿਲੀ। ਦਿਮਾਗ 'ਤੇ ਸਾਡਾ ਬਹੁਤ ਸੀ, ਸ਼ਨੀ ਨੇ ਸਾਨੂੰ ਗਿਆਨ ਦਿੱਤਾ, ਬ੍ਰਹਿਸਪਤ ਦੇ ਘਰ 'ਚ ਜਾ ਰਿਹਾ, ਗਿਆਨ ਤਾਂ ਹੁਣ ਵੀ ਦੇ ਰਿਹਾ, ਪਰ ਕਿਸੇ ਪੇਪਰ ਵਰਕ ਨੂੰ ਲੈ ਕੇ ਜਾਂ ਫੀਸ ਨਹੀਂ ਭਰੀ ਗਈ ਜੀ, ਲੇਟ ਹੋ ਗਏ ਜੀ, ਜਾਂ ਇੱਦਾਂ ਹੋ ਗਿਆ, ਤਾਂ ਇਹ ਪਰੇਸ਼ਾਨੀ ਸ਼ਨੀ ਇੱਥੇ ਬੈਠ ਕੇ ਢਾਈ ਸਾਲ ਦੇ ਸਕਦਾ ਹੈ। ਹਾਂ, ਕੋਈ ਕੋਰਸ ਵਗੈਰਾ ਕਰਨਾ ਤਾਂ ਉਹਦੇ ਲਈ ਗ੍ਰਹਿ ਤੁਹਾਡੇ ਬਿਲਕੁਲ ਖਰਾਬ ਨਹੀਂ ਹੈ। ਸ਼ਨੀ ਮਿੱਤਰ ਹੋਣ ਕਰਕੇ ਨੁਕਸਾਨ ਨਹੀਂ ਕਰੇਗਾ, ਥੋੜ੍ਹੇ ਕੰਮਾਂ ਨੂੰ ਟੇਢੇ ਰਸਤੇ ਨਾਲ ਲੰਘਾ ਸਕਦਾ। ਗੱਲ ਕਰੀਏ ਸਕੋਰਪੀਓ ਜਾਣੀ ਬ੍ਰਿਸ਼ਚਿਕ ਰਾਸ਼ੀ ਦੀ, ਬ੍ਰਿਸ਼ਚਿਕ ਰਾਸ਼ੀ ਦੀ ਟਾਈਮ ਹੈ ਨਾ।
ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਇਹ ਸਾਲ, ਇਹ ਜੋ ਆਪਾਂ ਕਹੀਏ ਸਾਲ ਨਹੀਂ ਕਹਿ ਸਕਦੇ, ਢਾਈ ਸਾਲ ਸ਼ਨੀ ਦਾ ਜੋ ਰਾਸ਼ੀ ਪਰਿਵਰਤਨ ਹੋਣਾ, ਸ਼ਨੀ ਜੋ ਹੈ ਨਾ ਉਹ ਤੁਹਾਡੇ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਲਈ ਤੀਜੇ ਖਾਨੇ ਦਾ ਮਾਲਕ ਹੈ ਤੇ ਚੌਥੇ ਖਾਨੇ ਦਾ ਮਾਲਕ ਹੈ। ਤੀਜਾ ਖਾਨਾ ਸਾਡੀ ਹਿੰਮਤ ਦਾ ਹੈ ਤੇ ਚੌਥਾ ਖਾਨਾ ਸਾਡੇ ਘਰ ਮਕਾਨ ਦਾ ਹੈ, ਸਾਡੀ ਮਾਂ ਦਾ ਹੈ, ਤੇ ਜਾ ਰਿਹਾ ਪੰਜਵੇਂ ਖਾਨੇ ਵਿੱਚ। ਪਰਾਕਰਮ ਦਾ ਮਾਲਕ ਤੀਜਾ, ਯਾਨੀ ਤੀਜੇ ਤੋਂ ਤੀਜਾ ਗਿਣੋਗੇ ਨਾ ਤਾਂ ਤੀਜੇ ਤੋਂ ਤੀਜਾ ਹੋ ਗਿਆ, ਹਨਾ। ਤਾਂ ਹੁਣ ਇਹਦਾ ਲੌਜਿਕ ਸੁਣੋ। ਸ਼ਨੀ ਮਿੱਤਰ ਨਹੀਂ ਹੈ ਬ੍ਰਿਸ਼ਚਿਕ ਰਾਸ਼ੀ ਤੇ ਬ੍ਰਿਸ਼ਚਿਕ ਲਗਨ ਵਾਲਿਆਂ ਦਾ, ਪਰ ਜਾ ਰਿਹਾ ਗਿਆਨ ਦੇ ਘਰ 'ਚ, ਪੰਜਵੇਂ ਖਾਨੇ ਵਿੱਚ। ਹੁਣ ਬ੍ਰਹਿਸਪਤ ਤੇ ਸ਼ਨੀ ਦੋਨਾਂ ਦੀ ਐਨਰਜੀ ਸ਼ੁਭ ਮਿਲੇ, ਕਿਉਂਕਿ ਸ਼ੁਭ ਘਰ ਦਾ ਮਾਲਕ ਹੈ, ਤਾਂ ਮਾਂ ਦੀ ਸਿਹਤ ਠੀਕ ਹੁੰਦੀ ਜਾਏਗੀ, ਕਿਉਂਕਿ ਸ਼ਨੀ ਲਗਨ ਚੋਂ ਨਿਕਲ ਗਿਆ। ਦੂਜੀ ਗੱਲ, ਦੂਜੇ ਖਾਨੇ ਵਿੱਚ ਚਲਾ ਗਿਆ, ਮਾਂ ਦੇ ਦੂਜੇ ਚਲਾ ਗਿਆ, ਤਾਂ ਇੱਥੇ ਬੈਠ ਕੇ ਤੁਸੀਂ, ਇੱਥੇ ਬੈਠ ਕੇ ਤੁਹਾਡੇ ਲਈ, ਤੁਹਾਡੇ ਲਈ ਕੀ ਹੈ, ਗੂੜ ਗਿਆਨ ਦੀ ਪ੍ਰਾਪਤੀ ਲਈ ਸ਼ਨੀ ਇੱਥੇ ਤੁਹਾਨੂੰ ਕੋਈ ਨਵੀਂ ਪੋਸਟ ਵੀ ਆਫਰ ਹੋ ਸਕਦੀ ਆ। ਕੋਈ ਜੌਬ ਕਰਦੇ ਹੋ ਤੁਸੀਂ, ਕੋਈ ਕੰਮ ਕਾਰ ਕਰਦੇ ਹੋ ਤਾਂ ਉਹ 'ਚ ਤਰੱਕੀ ਹੋ ਸਕਦੀ ਆ। ਤੀਜੀ ਗੱਲ ਪੋਜ਼ੀਟਿਵ ਇਹ ਆ ਕਿ ਜੋ ਵੀ ਤੁਸੀਂ ਕਿਤਾਬਾਂ ਪੜ੍ਹਨ ਦਾ ਸ਼ੌਂਕ ਤੁਹਾਨੂੰ ਵੱਧ ਸਕਦਾ ਹੈ, ਹੈ ਨਾ। ਚੌਥੀ ਗੱਲ ਇਹ ਆ ਕਿ ਜਿੱਦਾਂ ਮੈਂ ਦੱਸਿਆ ਕਿ ਨੌਲੇਜ, ਕੋਈ ਕੋਰਸ, ਉਹਦੇ ਵਿੱਚ ਤਰੱਕੀ ਦੇ ਲਈ ਤੇ ਹੋ ਗਿਆ ਚੰਗਾ, ਵਿਦਿਆਰਥੀਆਂ ਲਈ ਬਹੁਤ ਸ਼ੁਭ। ਬਿਜ਼ਨਸ ਕੰਮਕਾਰ ਕਰਨ ਵਾਲਿਆਂ ਦਾ ਨਵਾਂ ਐਡੀਸ਼ਨ, ਚੌਥਾ ਖਾਨਾ ਸਾਡੇ ਸੁੱਖਾਂ ਦੇ, ਉਹਦੇ ਉਹਦੇ ਚੋਂ ਇੱਕ ਗ੍ਰਹਿ ਅੱਗੇ ਚਲਾ ਗਿਆ ਆਪਣੀ ਰਾਸ਼ੀ ਤੋਂ ਨਿਕਲ ਕੇ ਬ੍ਰਹਿਸਪਤ ਦੇ ਘਰ 'ਚ, ਕੋਈ ਨਵਾਂ ਹੋਰ ਕੰਮਕਾਰ ਦੀ ਆਫਰ ਆ ਸਕਦੀ ਹੈ, ਕੋਈ ਕੰਮਕਾਰ ਕਰ ਸਕਦੇ ਹੋ ਤੁਸੀਂ। ਤਾਂ ਇੱਥੇ ਬੈਠ ਕੇ ਸ਼ਨੀ ਤੁਹਾਡੀ ਸੋਚ ਨੂੰ ਪ੍ਰਭਾਵਿਤ ਕਰੇਗਾ ਕਿ ਉਹ ਕਰਦੇ ਆ ਤੇ ਆਪਾਂ ਵੀ ਆਗ ਨਾਲ ਐਡੀਸ਼ਨ ਕਰਕੇ ਨੌਲੇਜ ਹੈਗੀ ਹੈ ਕਰ ਲੈਂਦੇ ਹਾਂ। ਤਾਂ ਇੱਥੇ ਸ਼ਨੀ ਕੀ ਕਰ ਰਿਹਾ ਤੁਹਾਡੇ ਲਈ? ਸ਼ੁਭ ਕੰਮ, ਅੱਛੇ ਕੰਮ, ਠੀਕ। ਹੁਣ ਸੁਣੋ ਧਿਆਨ ਨਾਲ, ਨੈਗੇਟਿਵ ਕੀ ਕਰੇਗਾ। ਹੁਣ ਦੇਖੋ, ਕਿਉਂਕਿ ਮਿੱਤਰ ਨਹੀਂ ਹੈ ਮੰਗਲ ਦਾ। ਹੁਣ ਪੰਜਵਾਂ ਖਾਨਾ ਕਿਸ ਚੀਜ਼ ਦਾ ਹੈ? ਪੇਟ ਦਾ, ਪੇਟ ਦਾ ਹੈ। ਤੇ ਉੱਧਰੋਂ ਬ੍ਰਹਿਸਪਤ ਕਿੱਥੇ ਜਾ ਰਿਹਾ? ਤੀਜੇ ਖਾਨੇ ਵਿੱਚ। ਤੀਜਾ ਖਾਨਾ ਮਤਲਬ ਅੱਠਵੇਂ। ਤਾਂ ਪੇਟ ਦਾ ਮਾਲਕ ਆਪਣੇ ਤੋਂ ਅੱਠਵੇਂ ਚਲਾ ਗਿਆ ਤਾਂ ਉੱਥੇ ਬਹਿ ਗਿਆ ਸ਼ਨੀ। ਹਜੇ ਮਈ 'ਚ ਜਾਣਾ ਵੈਸੇ ਬ੍ਰਹਿਸਪਤ ਨੇ, ਉਹਦੀ ਮੈਂ ਤੁਹਾਨੂੰ ਅਲੱਗ ਤੋਂ ਵੀਡੀਓ ਪਾਉਂਗੀ। ਪਰ ਹੁਣ ਇਹ ਗੱਲ ਆ ਕਿ ਸ਼ਨੀ ਇੱਥੇ ਬੈਠ ਕੇ, ਹੁਣ ਮੈਂ ਮਿੱਤਰ ਨਹੀਂ ਨਾ ਜਿਹਦੇ ਘਰ ਦੀ, ਉੱਥੇ ਜਾ ਕੇ ਜਦੋਂ ਬੈਠੂੰਗੀ, ਕਬਜ਼ਾ ਕਰੂੰਗੀ, ਤੇ ਕੋਈ ਨਾ ਕੋਈ ਤੇ ਡਿਸਟਰਬ ਆਪਣੇ ਹਿਸਾਬ ਨਾਲ ਵੀ ਅਗਲੇ ਨੂੰ ਕਰਨਾ ਨਾ, ਅਗਲੇ ਦੇ ਹਿਸਾਬ ਨਾਲ ਹੀ ਥੋੜ੍ਹਾ ਕਰਨਾ ਹੈ, ਹੈ ਨਾ। ਤਾਂ ਇੱਥੇ ਕੀ ਹੋਇਆ, ਸ਼ਨੀ ਪੰਜਵੇਂ ਸਥਾਨ ਵਿੱਚ ਜਾ ਕੇ ਥੋੜ੍ਹੀ ਪੇਟ ਸੰਬੰਧੀ ਪਰੇਸ਼ਾਨੀ ਦੇਵੇਗਾ, ਪੇਟ 'ਚ ਦਰਦ ਦੇਵੇਗਾ, ਜਿੱਦਾਂ ਇਨਫੈਕਸ਼ਨ ਵਗੈਰਾ ਵੀ ਦੇ ਸਕਦਾ। ਤਾਂ ਸ਼ਨੀ ਨੂੰ ਸ਼ੁਭ ਕਰਨ ਲਈ ਛੋਟੇ ਬੱਚਿਆਂ ਨੂੰ ਤੁਸੀਂ ਬਦਾਮ ਦਿੰਦੇ ਰਹਿਣਾ ਹੈ। ਸ਼ਨੀ ਨੂੰ ਬਿਲਕੁਲ ਖਰਾਬ ਨਹੀਂ ਕਰਨਾ, ਖੂਬ ਸਾਰਾ ਪਾਣੀ ਪੀਂਦੇ ਰਹਿਣਾ ਹੈ। ਕਦੇ ਪੰਛੀਆਂ ਨੂੰ ਕਦੇ ਕਦੇ ਸਤਨਾਜਾ, ਤਾਂ ਕਿ ਬੁੱਧ ਦੀ ਐਨਰਜੀ ਵੀ ਨਾਲ ਮਿਲਦੀ ਰਹੇ। ਅਸ਼ਟਮੇਸ਼ ਹੋ ਜਾਣਾ ਹੈ ਨਾ ਬੁੱਧ ਨੇ, ਤੇ ਉੱਥੇ ਬ੍ਰਹਿਸਪਤ ਨੇ ਬੈਠ ਜਾਣਾ ਹੈ, ਠੀਕ। ਤੇ ਨਾਲ ਸਭ ਤੋਂ ਜ਼ਰੂਰੀ ਇੱਥੇ ਸ਼ਨੀ ਨੂੰ ਸ਼ੁਭ ਕਰਨ ਲਈ ਕਿਸੇ ਨਾ ਕਿਸੇ ਮਜ਼ਦੂਰ ਨੂੰ ਜੋ ਸਫਾਈ ਦਾ ਕੰਮ ਕਰਦਾ ਹੋਵੇ, ਤੁਹਾਡੇ ਘਰ ਹੀ ਮੰਨ ਲਓ ਕੋਈ ਕੰਮ ਕਾਰ ਕਰਦਾ, ਤਾਂ ਉਹਨੂੰ ਵੀ ਤੁਸੀਂ ਖਾਣਾ ਦੇ ਸਕਦੇ ਹੋ, ਕਦੇ ਕੱਪੜਾ ਦੇ ਸਕਦੇ ਹੋ, ਤਾਂ ਸ਼ਨੀ ਇੱਥੇ ਖਰਾਬ ਨਹੀਂ ਕਰੇਗਾ, ਠੀਕ ਹੈ। ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਕਿਸੇ ਨਾਲ ਬਹਿਸਬਾਜ਼ੀ ਕਰਨ ਤੋਂ ਬਚਣਾ ਹੈ, ਆਪਣੀ ਸੋਚ ਨੂੰ ਅਪ ਕਰਨਾ ਹੈ। ਕੋਖੀ ਦਿਮਾਗ ਹੋਇਆ, ਦੇਖੋ, ਹਰ ਚੀਜ਼ ਨੂੰ ਦੇਖੋ, ਪਰਖੋ ਤੇ ਫਿਰ ਬੋਲੋ। ਅਗਰ ਇਹ ਕਰਦੇ ਹੋ ਤਾਂ ਦੂਜੇ ਖਾਨੇ ਦਾ ਮਾਲਕ ਵੀ ਤੁਹਾਡਾ ਬ੍ਰਹਿਸਪਤ ਹੈ। ਅੱਠ ਨੰਬਰ ਦੀ ਰਾਸ਼ੀ ਬ੍ਰਿਸ਼ਚਿਕ ਲਗਨ ਵਾਲਿਆਂ ਦਾ ਦੂਜੇ ਖਾਨੇ ਦਾ ਮਾਲਕ ਯਾਨੀ ਧਨੂ ਰਾਸ਼ੀ ਪੈਂਦੀ ਹੈ, ਤੇ ਉਸ ਤੋਂ ਬਾਅਦ ਸੋਚ ਦਾ ਮਾਲਕ ਵੀ ਧਨੂ ਰਾਸ਼ੀ ਪੈ ਬ੍ਰਹਿਸਪਤ ਦੀ ਰਾਸ਼ੀ ਪੈਂਦੀ ਹੈ, ਮਾਲਕ ਤੇ ਇੱਕ ਹੀ ਹੈ ਨਾ, ਮੀਨ ਰਾਸ਼ੀ ਪੈਂਦੀ ਹੈ। ਤਾਂ ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਘੱਟ ਬੋਲਣਾ, ਗੂੜ੍ਹ ਗਿਆਨ ਦੇ ਲਈ ਜਿੱਥੇ ਪੁੱਛਿਆ ਜਾਵੇ, ਸਲਾਹ ਲਈ ਜਾਵੇ, ਉੱਥੇ ਦੇਣਾ, ਮਤਲਬ ਜੱਜ ਬਣ ਕੇ ਫੈਸਲੇ ਕਰੋ, ਵਕੀਲ ਬਣ ਕੇ ਬਹਿਸਬਾਜ਼ੀ ਨਾ ਕਰੋ। ਤਾਂ ਸਮਝੋ ਇੱਥੇ ਬੈਠਾ ਸ਼ਨੀ ਤੁਹਾਡੀ ਪੋਸਟ ਵੀ ਵਧਾਏਗਾ, ਕੰਮਕਾਰ ਵੀ ਅੱਛਾ ਕਰੇਗਾ, ਨੇਮ ਫੇਮ ਵੀ ਵਧਾਏਗਾ, ਕੋਈ ਪਰੇਸ਼ਾਨੀ ਨਹੀਂ ਦੇਵੇਗਾ। ਸਿਰਫ ਪੇਟ ਸੰਬੰਧੀ ਪਰੇਸ਼ਾਨੀ ਦੇਵੇਗਾ। ਸੋਚ ਨੂੰ ਥੋੜ੍ਹਾ ਡਿਸਟਰਬ ਕਰਨਾ ਤਾਂ ਆਪਣੀ ਮੈਡੀਟੇਸ਼ਨ ਕਰਕੇ ਆਪਣੀ ਅੰਦਰੂਨੀ ਪਾਵਰ ਨੂੰ ਵਧਾਓ। ਢਾਈ ਸਾਲ ਇਹ ਸ਼ਨੀ ਤੁਹਾਨੂੰ ਖਰਾਬ ਨਹੀਂ ਕਰੇਗਾ। ਸਿਰਫ ਪੇਟ ਸੰਬੰਧੀ ਪਰੇਸ਼ਾਨੀਆਂ ਦੇ ਰਿਹਾ ਹੋਵੇ ਤਾਂ ਕਿਸੇ ਮਜ਼ਦੂਰ ਨੂੰ, ਲੇਬਰ ਕਰਨ ਵਾਲੇ ਬੰਦੇ ਨੂੰ, ਕੋਈ ਬੱਚੇ ਨੂੰ ਪੜ੍ਹਨ ਲਿਖਣ ਵਾਲੀ ਕੋਈ ਕਿਤਾਬ ਦੇ ਦਿਓ, ਕਦੇ ਕਾਪੀ ਦੇ ਦਿਓ, ਕਦੇ ਪੈੱਨ ਦੇ ਦਿਓ, ਤਾਂ ਸਮਝੋ ਗਿਆਨ ਨੂੰ ਅਸੀਂ ਵੰਡਣਾ ਸ਼ੁਰੂ ਕਰ ਦਿੱਤਾ, ਸ਼ਨੀ ਆਪਣੇ ਕਰਮ ਨਾਲ ਖੁਸ਼ ਹੋ ਗਿਆ ਤੇ ਸਮਝੋ ਇੱਥੇ ਬੈਠੇ ਸ਼ਨੀ ਨੂੰ ਅਸੀਂ ਸ਼ੁਭ ਕਰ ਹੀ ਸਕਦੇ ਹਾਂ। ਰਹੀ ਗੱਲ ਜਦੋਂ ਤੱਕ ਸੂਰਜ ਤੇ ਰਾਹੂ ਦਾ ਯੋਗ ਹੈ, ਉਹ ਸੰਗਰਾਂਦ ਤੋਂ ਬਾਅਦ ਠੀਕ ਹੋ ਜਾਏਗਾ ਤੇ ਉਸ ਤੋਂ ਬਾਅਦ ਮਈ 'ਚ ਜਾ ਕੇ ਰਾਹੂ ਚੇਂਜ ਹੋਏਗਾ ਤੇ ਉਸ ਤੋਂ ਬਾਅਦ ਹੋਰ ਜ਼ਿਆਦਾ ਅੱਛਾ ਹੋ ਜਾਏਗਾ। ਸ਼ਨੀ ਤੁਹਾਨੂੰ ਬਿਲਕੁਲ ਵੀ ਖਰਾਬ ਨਹੀਂ ਕਰੇਗਾ, ਠੀਕ ਹੈ। ਵਿਦਿਆਰਥੀਆਂ ਲਈ ਚੰਗਾ ਹੋ ਗਿਆ, ਕੰਮਕਾਰ ਲਈ ਚੰਗਾ ਹੋ ਗਿਆ, ਵਿਆਹੁਤਾ ਜੀਵਨ ਦੇ ਲਈ, ਕਿਉਂਕਿ ਸ਼ਨੀ ਇੱਥੇ ਬੈਠ ਕੇ ਤੀਜੀ ਦ੍ਰਿਸ਼ਟੀ ਨਾਲ ਸੱਤਵੇਂ ਖਾਨੇ ਨੂੰ ਦੇਖੇਗਾ, ਤਾਂ ਜੋ ਵੀ ਤੁਸੀਂ ਆਪਣੇ ਅੱਗੇ ਵਧਾਉਣ ਲਈ ਸੋਚ ਰਹੇ ਹੋ ਆਪਣੀ ਫੈਮਿਲੀ ਨੂੰ, ਤਾਂ ਉਹਦੇ ਲਈ ਵੀ ਵਧੀਆ ਹੈ। ਹਾਂ, ਅਗਰ ਔਲਾਦ ਦੀ ਪ੍ਰਾਪਤੀ ਦੇ ਲਈ ਥੋੜ੍ਹੀਆਂ ਪਰੇਸ਼ਾਨੀਆਂ ਆਉਂਦੀਆਂ ਹੋਣ ਜਾਂ ਔਲਾਦ ਪ੍ਰਾਪਤੀ ਲਈ ਕੋਈ ਪਰੇਸ਼ਾਨੀ ਆਉਂਦੀ ਹੋਵੇ ਤਾਂ ਸ਼ਨੀ ਸ਼ੁਭ ਕਰੋ, ਕਦੇ ਕਦੇ ਨਾਰੀਅਲ ਵਗੈਰਾ, ਕਦੇ ਭੈਰੋ ਮੰਦਰ ਦੁੱਧ ਵਗੈਰਾ ਰੱਖਦੇ ਰਹੋ, ਤਾਂ ਸ਼ਨੀ ਬਿਲਕੁਲ ਸ਼ਾਂਤ ਹੈ, ਵਧੀਆ ਹੈ, ਹੈ ਨਾ, ਤਾਂ ਵਧੀਆ ਰਹੇਗਾ। ਤਾਂ ਕੋਈ ਹਊਆ ਨਹੀਂ ਹੈ, ਕੋਈ ਨੁਕਸਾਨ ਨਹੀਂ ਕਰਨ ਵਾਲਾ। ਹਰ ਤਰ੍ਹਾਂ ਨਾਲ ਸ਼ਨੀ ਦੀ ਸ਼ੁਭਤਾ ਲਈ ਯਤਨ ਆਪ ਕਰਨੇ ਆ, ਆਪ ਸੋਚਣਾ ਹੈ ਕਿ ਕਦੋਂ ਤੋਂ ਕਿੱਦਾਂ ਕੀ ਹੋਇਆ ਤੇ ਉਸ ਹਿਸਾਬ ਨਾਲ ਉਪਾਅ ਕਰੋਗੇ ਤਾਂ ਸ਼ਨੀ ਸਭ ਦੇ ਲਈ ਸ਼ੁਭ ਫਲ ਦੇਵੇਗਾ, ਠੀਕ। ਅੱਗੋਂ ਚਾਰ ਰਾਸ਼ੀਆਂ ਰਹਿ ਗਈਆਂ, ਉਹਦੀਆਂ ਆਪਾਂ ਅਲੱਗ ਤੋਂ ਵੀਡੀਓ ਪਾਵਾਂਗੇ। ਸ਼ਨੀ ਹਊਆ ਨਹੀਂ ਹੈ, ਸ਼ਨੀ ਕਿਸੇ ਦਾ ਦੁਸ਼ਮਣ ਨਹੀਂ ਹੈ, ਬਿਲਕੁਲ। ਬੜੇ ਇਹ ਦੇਖੋ, ਤੁਸੀਂ ਐਵੇਂ ਡਰੀ ਜਾਓ ਜਾਂ ਐਵੇਂ ਪਹਿਲਾਂ ਹੀ ਉਹ ਚੀਜ਼ ਕਰ ਜਾਓ, ਡਰ ਕਿਸ ਚੀਜ਼ ਦਾ? ਜਿਹੜੀ ਚੀਜ਼ ਹੋਣੀ ਹੈ, ਜਿਹੜੀ ਚੀਜ਼ ਹੋਣੀ ਹੈ ਉਸ ਦੀ ਐਨਰਜੀ ਨੂੰ ਤੁਸੀਂ ਵੱਧ ਘੱਟ ਜ਼ਰੂਰ ਕਰ ਸਕਦੇ ਹੋ। ਬਚਾਅ 'ਚ ਹੀ ਬਚਾਅ ਵਾਲੀ ਸਥਿਤੀ ਨੂੰ ਅਪਣਾਓਗੇ ਤਾਂ ਵਧੀਆ ਰਹੋਗੇ, ਸਤਰਕ ਰਹੋਗੇ ਨਾ। ਮੰਨ ਲਓ ਕਿ ਫਿਸਲਣਾ ਹੈ, ਮੰਨ ਲਓ ਕਿਤੇ ਪਾਣੀ ਡੁੱਲਿਆ ਹੈ, ਤਾਂ ਪਤਾ ਲੱਗ ਗਿਆ ਨਾ ਪਾਣੀ ਡੁੱਲਿਆ, ਸਤਰਕ ਹੋ ਕੇ ਚੱਲੋਗੇ, ਆਰਾਮ ਨਾਲ ਚੱਲੋਗੇ ਤਾਂ ਗਿਰਨ ਤੋਂ ਬਚ ਜਾਓਗੇ। ਬਸ ਇਹੀ ਚੀਜ਼ ਹੈ, ਇਹੀ ਜੋਤਿਸ਼, ਠੀਕ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ।